ਬਾਬਾ ਫ਼ਰੀਦ ਜੀ ਦੀ ਮਾਂ ਸ਼ੱਕਰ ਦਾ ਲਾਲਚ ਦਿੰਦੀ ਰਹੀ ਆਪਣੇ ਪੁੱਤਰ ਨੂੰ, ਪੁੱਤਰ, ਰੱਬ ਦਾ ਨਾਮ ਜਪਿਆ ਕਰ, ਰੱਬ ਦੀ ਬੰਦਗੀ ਕਰਿਆ ਕਰ। ਫ਼ਰੀਦ ਜੀ ਛੋਟੇ ਨੇ, ਕਹਿੰਦੇ, ਮਾਂ, ਮੈਨੂੰ ਰੱਬ ਕੀ ਦੇਗਾ? ਉਹ ਕਹਿੰਦੀ, ਭੋਲਿਆ ਪੁੱਤਾ, ਤੂੰ ਪੁੱਛਦਾ ਰੱਬ ਕੀ ਦੇਊਗਾ? ਰੱਬ ਤੇ ਪੁੱਤ ਤੈਨੂੰ ਬਹੁਤ ਕੁਝ ਦੇਊਗਾ। ਉਹ ਸ਼ੱਕਰ ਦੇਗਾ ਤੈਨੂੰ ਛਕਣ ਵਾਸਤੇ, ਉਹ ਤੈਨੂੰ ਸੁੱਖ ਦੇਗਾ। ਜਿੱਦੇ ਤੂੰ ਪਵਿੱਤਰ ਹੋ ਗਿਆ, ਉਹ ਤੈਨੂੰ ਦਰਸ਼ਨ ਵੀ ਦੇਗਾ। ਆਖੋ ਸਤਨਾਮ। ਉਹ ਤੈਨੂੰ ਚੀਜ਼ੀ ਦੇਗਾ। ਅੱਛਾ ਮਾਂ, ਫਿਰ ਤੇ ਮੈਂ ਰੱਬ ਦੀ ਬੰਦਗੀ ਕਰਾਂ ਕਰਾਂ। ਸੱਚ ਜਾਣਿਓ, ਮਾਂ ਨੇ ਆਪ ਤਿਆਰੀ ਕਰਨੀ। ਬੋਲੋ ਨਾ, ਮਾਂ ਨੇ ਆਪ ਤਿਆਰੀ ਕਰਨੀ ਬਾਬਾ ਫ਼ਰੀਦ ਜੀ ਦੀ। ਮਾਂ ਨੇ ਬਾਬਾ ਫ਼ਰੀਦ ਜੀ ਨੂੰ ਉਠਾਲਣ ਤੋਂ ਪਹਿਲਾਂ ਬਾਬਾ ਫ਼ਰੀਦ ਜੀ ਦੀ ਮਾਂ ਨੇ ਮੁਸੱਲਾ, ਸਮਝਦੇ ਹੋ ਨਾ, ਇੱਕ ਚਾਦਰ ਜਿਹਤੇ ਨਮਾਜ਼ ਅਦਾ ਕੀਤੀ ਜਾਂਦੀ ਹੈ, ਉਹਨੂੰ ਮੁਸੱਲਾ ਬੋਲਦੇ ਨੇ ਇਸਲਾਮ ਮਤ ਦੇ ਅੰਦਰ। ਉਹਨੂੰ ਚੰਗੀ ਤਰ੍ਹਾਂ ਝਾੜਨਾ, ਵਿਛਾਉਣਾ, ਉਹਦੇ ਥੱਲੇ ਸ਼ੱਕਰ ਦੀ ਪੁੜੀ ਰੱਖ ਦੇਣੀ ਮਾਂ ਨੇ। ਤਿਆਰੀ ਪਹਿਲਾਂ ਕਰਨੀ ਤੇ ਫਿਰ ਆਪਣੇ ਲਾਡਲੇ ਪੁੱਤਰ ਬਾਬੇ ਫ਼ਰੀਦ ਨੂੰ ਉਠਾ ਦੇਣਾ, ਪੁੱਤਰ ਉੱਠ, ਉਜੂ ਕਰ। ਉਜੂ ਸਮਝਦੇ ਆ ਨਾ ਆਪਾਂ? ਆਪਾਂ ਸ਼ਬਦ ਵਰਤਦੇ ਆ ਵੀ ਹੱਥ ਪੈਰ ਧੋ ਲੈਣੇ। ਇਸਲਾਮ ਮਤ ਦੇ ਅੰਦਰ ਇਹਨੂੰ ਉਜੂ ਬੋਲਦੇ ਨੇ। ਮੂੰਹ ਹੱਥ ਧੋਣਾ, ਕੁਰਲਾ ਕਰਨਾ, ਪੈਰ ਧੋਣੇ, ਹੱਥ ਧੋਣੇ, ਤੇ ਸਾਡੇ ਧਰਮ ਦੇ ਵਿੱਚ ਇਹਨੂੰ ਪੰਜ ਇਸ਼ਨਾਨਾ ਵੀ ਬੋਲਦੇ ਨੇ, ਪਰ ਇਸਲਾਮ ਮਤ ਦੇ ਅੰਦਰ ਇਹਨੂੰ ਉਜੂ ਬੋਲਦੇ ਨੇ। ਆਪ ਤਿਆਰੀ ਕਰਨੀ ਤੇ ਬਾਬਾ ਫ਼ਰੀਦ ਜੀ ਨੇ ਨਮਾਜ਼ ਅਦਾ ਕਰਨੀ ਬੜੇ ਪ੍ਰੇਮ ਦੇ ਨਾਲ। ਮਾਂ ਨੇ ਸ਼ੱਕਰ ਰੱਖੀ ਹੋਈ, ਉਹ ਬਾਬਾ ਫ਼ਰੀਦ ਜੀ ਨੇ ਛਕ ਲੈਣੀ, ਬੜਾ ਖੁਸ਼ ਹੋ ਜਾਣਾ। ਹੌਲੀ ਹੌਲੀ ਸਮਾਂ ਵਿਚਰਦਾ ਗਿਆ। ਰੰਗ ਲਾਗਤ ਲਾਗਤ ਹੈ, ਭਉ ਭਾਗਤ ਭਾਗਤ ਹੈ, ਰੰਗ ਚੜ੍ਹਦਾ ਗਿਆ ਜੀ। ਇੱਕ ਦਿਨ ਉਹ ਐਸਾ ਆਇਆ ਪਿਆਰਿਓ, ਬਾਬਾ ਫ਼ਰੀਦ ਜੀ ਦੇ ਕੰਮ ਦੇ ਰੁਝੇਵਿਆਂ ਦੇ ਵਿੱਚ, ਪਰਿਵਾਰਕ ਘਰ ਦੀਆਂ ਜ਼ਿੰਮੇਦਾਰੀਆਂ ਦੇ ਵਿੱਚ ਰੁੱਝੀ ਹੋਈ ਮਾਂ ਸ਼ੱਕਰ ਰੱਖਣੀ ਭੁੱਲ ਜਾਂਦੀ ਹੈ। ਤੇ ਸੱਚ ਜਾਣਿਓ ਪਿਆਰਿਓ, ਤੇ ਬਾਬਾ ਫ਼ਰੀਦ ਜੀ ਨਮਾਜ਼ ਕਰਨ ਲੱਗ ਜਾਂਦੇ ਨੇ। ਮਾਂ ਮੱਥੇ ਤੇ ਹੱਥ ਮਾਰਦੀ ਹੈ, ਓਹੋ, ਅੱਜ ਤੇ ਕੰਮ ਹੀ ਖਰਾਬ ਹੋ ਗਿਆ।
ਅੱਜ ਮੈਂ ਆਪਣੇ ਪੁੱਤਰ ਦੇ ਲਈ ਸ਼ੱਕਰ ਨਹੀਂ ਰੱਖੀ ਤੇ ਉਹ ਨਿਵਾਜ ਕਰਕੇ ਹਟੇਗਾ, ਉਹਨੇ ਸ਼ੱਕਰ ਵੇਖਣੀ ਹੈ, ਸ਼ੱਕਰ ਉਹਨੂੰ ਮਿਲਣੀ ਨਹੀਂ ਤੇ ਉਹਦਾ ਦਿਲ ਟੁੱਟ ਜਾਣਾ ਹੈ, ਉਹਨੇ ਮੁੜ ਕੇ ਨਿਵਾਜ ਨਹੀਂ ਕਰਨੀ। ਤੇ ਬਾਬਾ ਫ਼ਰੀਦ ਜੀ ਦੀ ਮਾਂ ਨੇ ਖੁਦਾ ਦੇ ਅੱਗੇ ਤਰਲਾ ਲੈਣਾ ਸ਼ੁਰੂ ਕਰ ਦਿੱਤਾ, ਐ ਮੇਰੇ ਅੱਲਾ, ਤੂੰ ਮੇਰਾ ਅੱਬਾ ਹੈ, ਤੂੰ ਮੇਰਾ ਬਾਪ ਹੈ, ਆਪਣੀ ਧੀ ਦੀ, ਬੋਲੋ, ਲਾਜ ਰੱਖੀਂ। ਇੱਥੋਂ ਤੱਕ ਪ੍ਰੇਰ ਕੇ ਮੈਂ ਤੇਰੇ ਦਰ ਤੱਕ ਲੈ ਆਈ, ਤੇ ਹੁਣ ਦਰ ਤੋਂ ਬਾਂਹ ਫੜ ਕੇ ਅੱਗੇ ਲਿਜਾਣਾ, ਬੋਲੋ, ਤੇਰਾ ਕੰਮ ਹੈ। ਮਾਂ ਨੇ ਤਰਲਾ ਲੈਣਾ, ਅਰਦਾਸਾਂ ਬੇਨਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੱਧਰ ਖੇਡ ਕੀ ਵਰਤਦੀ ਹੈ, ਕਿਉਂਕਿ ਜਿਵੇਂ ਮਾਵਾਂ ਨੂੰ ਪੁੱਤ ਪਿਆਰੇ ਨੇ ਨਾ, ਸੱਚ ਜਾਣਿਓ, ਇਵੇਂ ਰੱਬ ਨੂੰ ਭਗਤ ਪਿਆਰੇ ਨੇ। ਮੇਰੀ ਬੰਧੀ ਭਗਤ ਛੁਡਾਵੈ, ਬੰਧੈ ਭਗਤ ਨਾ ਛੂਟੈ ਮੋਹਿ। ਭਗਤ ਰਵਿਦਾਸ ਜੀ ਕਹਿੰਦੇ, ਉਹ ਗੱਲ ਸੁਣ ਭਗਵਾਨ, ਤੂੰ ਸਾਨੂੰ ਮੋਹ ਦੀਆਂ ਤੰਦਾਂ ਦੇ ਨਾਲ ਬੰਨ੍ਹ ਦੇਂਗਾ, ਸਾਨੂੰ ਪਤਾ ਹੈ, ਇੰਨਾ ਕੁ ਕੁਝ ਤੂੰ ਕਰਨ ਜਾਣਦਾ ਹੈ, ਪਤਾ ਹੈ ਸਾਨੂੰ। ਅਸੀਂ ਤੇ ਤੇਰਾ ਨਾਮ ਜਪ ਕੇ, ਤੇਰੀ ਬੰਦਗੀ ਕਰਕੇ ਛੁੱਟ ਜਾਵਾਂਗੇ, ਸਾਡਾ ਛੁਟਕਾਰਾ ਹੋ ਜਾਏਗਾ। ਜੇ ਅਸੀਂ ਤੈਨੂੰ ਪ੍ਰੇਮ ਦੀਆਂ ਡੋਰਾਂ ਪਾ ਕੇ ਬੰਨ੍ਹ ਲਿਆ, ਤੂੰ ਕਿਹੜੀ ਮਾਂ ਨੂੰ ਮਾਸੀ ਆਖੇਂਗਾ? ਆਖੋ ਸਤਿਨਾਮ। ਤੂੰ ਦੱਸ, ਆਪਣਾ ਇਲਾਜ ਕਰ, ਤੂੰ ਕਿਵੇਂ ਖਹਿੜਾ ਛੁਡਾਏਂਗਾ? ਤੇ ਭਗਤ ਨਾਮਦੇਵ ਜੀ ਨੂੰ ਪੁੱਛਿਆ, ਕਹਿੰਦੇ, ਤੂੰ ਕੁਨ ਰੇ? ਨਾਲੇ ਪਤਾ ਹੈ, ਜਾਣਦਾ ਸਾਰਾ ਕੁਛ। ਕਹਿੰਦੇ, ਤੂੰ ਕੁਨ ਰੇ? ਨਾਮਦੇਵ ਜੀ ਨੂੰ ਘੇਰ ਕੇ ਪੁੱਛਦੇ ਨੇ ਭਗਵਾਨ ਜੀ, ਉਹ ਕਹਿੰਦੇ, ਤੂੰ ਕੌਣ ਹੈ? ਤੇ ਨਾਮਦੇਵ ਕਿਹੜਾ ਘੱਟ ਸੀ? ਤੇ ਨਾਮਦੇਵ ਜੀ ਹੱਥ ਜੋੜ ਕੇ ਕਹਿੰਦੇ, ਮੈਂ ਨਾਮਾ ਹੋ ਜੀ। ਕਹਿੰਦੇ, ਪਤਾ ਨਹੀਂ ਤੈਨੂੰ, ਮੈਂ ਨਾਮਦੇਵ ਹਾਂ, ਤੇਰਾ ਨਾਮਾ ਹੈ, ਉਹ ਨਾਮਾ ਹੈ ਕਿ ਜਿਹਨੂੰ ਲੋਕੀ ਢੇਡ ਤਰ੍ਹਾਂ ਤਰ੍ਹਾਂ ਦੇ ਸ਼ਬਦ ਪੁਕਾਰ ਕੇ ਬੁਲਾਉਂਦੇ ਸਨ। ਧਿਆਨ ਦਿਓ ਪਿਆਰਿਓ, ਖੇਡ ਕੀ ਵਰਤਦੀ ਹੈ। ਜਦੋਂ ਭਗਤ ਫ਼ਰੀਦ ਜੀ ਨਿਵਾਜ ਅਦਾ ਕਰਕੇ ਉੱਠਦੇ ਨੇ, ਮਸੱਲਾ ਦਾ ਲੜ ਚੁੱਕਦੇ ਨੇ, ਥੱਲੇ ਸ਼ੱਕਰ ਹੀ ਸ਼ੱਕਰ ਪਈ ਹੈ।
ਸ਼ੱਕਰ ਖਾਧੀ ਤੇ ਟਪੂਸੀਆਂ ਮਾਰਦੇ, ਕਿਉਂਕਿ ਹੁਣ ਨਸ਼ਾ ਹੈ ਉਹ। ਨਸ਼ਾ ਨਾ ਕਿਤੇ ਨਸ਼ਾ ਕਰਨ ਵਾਲੇ ਨੂੰ ਪੁੱਛਿਓ ਨਸ਼ਾ ਕੀ ਹੁੰਦਾ ਹੈ, ਉਹਦੀ ਤੋਰ ਵੀ ਬਦਲ ਜਾਂਦੀ ਹੈ ਕਿ ਨਹੀਂ? ਆਠੇ ਜੇ ਪਾਉਂਦਾ ਹੁੰਦਾ ਤੁਰਿਆ ਜਾਂਦਾ, ਉਹਦੀ ਤੋਰ ਵੀ ਬਦਲ ਜਾਂਦੀ ਹੈ, ਉਹਦੀ ਆਵਾਜ਼ ਵੀ ਬਦਲ ਜਾਂਦੀ ਹੈ, ਫਿਰ ਆਪਣੀ ਭਾਸ਼ਾ 'ਚ ਗੱਲ ਕਰਦਾ ਉਹ। ਸੱਚ ਜਾਣਿਓ, ਕੱਲੀ ਤੋਰ ਨਹੀਂ ਬਦਲਦੀ, ਕੱਲੀ ਭਾਸ਼ਾ ਨਹੀਂ ਬਦਲਦੀ, ਤੇ ਸੱਚ ਜਾਣਿਓ ਉਹਦੇ ਕੋਲ ਜਿਗਰਾ ਵੀ ਆ ਜਾਂਦਾ ਸੱਚ ਬੋਲਣ ਵਾਲਾ। ਆਖੋ ਸਤਨਾਮ। ਫਿਰ ਬੋਲਦਾ ਜੀ ਤੋਤੇ ਵਾਂਗੂ। ਪਰ ਇਹ ਤੇ ਦੁਨਿਆਵੀ ਨਸ਼ਾ ਹੈ ਬਾਈ, ਪੁਲਿਸ ਵਾਲੇ ਮੂਹਰੇ ਖਲੋ ਜਾਣ ਤੇ ਨਸ਼ਾ ਲੈ ਵੀ ਜਾਂਦਾ ਜਲਦੀ, ਪਰ ਇਹ ਨਸ਼ਾ ਜਿਹੜਾ ਨਾ ਚਰਖੜੀਆਂ ਤੇ ਲਿਆ, ਨਾ ਰੰਬੀਆਂ ਤੋਂ ਲਿਆ, ਨਾ ਇਹ ਨਸ਼ਾ ਆਰਿਆਂ ਤੋਂ ਲਿਆ, ਨਾ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਲਿਆ, ਇਹ ਨਸ਼ਾ ਸਦਾ ਬਰਕਰਾਰ ਰਿਹਾ। ਇਹ ਨਸ਼ਾ ਐਸਾ ਹੋਇਆ ਗੁਰਮੁਖ ਪਿਆਰਿਓ, ਬਾਬਾ ਫ਼ਰੀਦ ਜੀ ਨੂੰ ਟਪੂਸੀਆਂ ਮਾਰਦੇ ਨੱਚਦੇ ਟੱਪਦੇ ਬਾਹਰ ਨੂੰ ਆ ਰਹੇ ਨੇ। ਅੱਜ ਚਿਹਰੇ ਤੇ ਕੁਝ ਨੂਰ ਵੱਖਰਾ ਹੈ, ਅੱਜ ਚਿਹਰੇ ਤੇ ਜਾਹੋ ਜਲਾਲ ਕੁਝ ਵੱਖਰਾ ਹੈ। ਤੇ ਮਾਂ ਕਹਿੰਦੀ ਪੁੱਤ ਬੜਾ ਖੁਸ਼ ਹੈ ਅੱਜ। ਕਹਿੰਦਾ ਮਾਂ ਖੁਸ਼ ਤੇ ਹੋਣਾ ਹੀ ਸੀ, ਅੱਗੇ ਇੰਨੀ ਕੁ ਪੁੜੀ ਰੱਖਦੀ, ਅੱਜ ਤੇ ਤੈਂ ਸ਼ੱਕਰ ਖੰਡਿਆਈ ਦਿੱਤੀ ਹੈ। ਆਖੋ ਸਤਨਾਮ। ਇਕੱਠੇ ਹੀ ਰੱਖ ਦਿੱਤਾ ਅੱਜ ਮੇਰੇ ਅੱਗੇ ਤੈਂ ਭੰਡਾਰਾ। ਤੇ ਮਾਂ ਗੁਰਮੁਖ ਪਿਆਰਿਓ ਅੱਖਾਂ ਦੇ ਵਿੱਚ ਹੰਝੂ ਆ ਗਏ। ਕਹਿੰਦੀ ਐ ਖੁਦਾ, ਜਿਸ ਤਰ੍ਹਾਂ ਅੱਜ ਤੈਂ ਮੇਰੇ ਬੱਚੇ ਦੀ ਲਾਜ ਰੱਖੀ, ਆਪਣੇ ਭਗਤ ਦੀ ਲਾਜ ਰੱਖੀ, ਹੁਣ ਇਹਦੀ ਬਾਂਹ ਸਦਾ ਦੇ ਲਈ ਤੈਨੂੰ ਫੜਾਉਣ ਲੱਗੀ ਹੈ। ਆਖੋ ਸਤਨਾਮ। ਤੇ ਬਾਬਾ ਫ਼ਰੀਦ ਜੀ ਫਿਰ ਆਪਣੀ ਬਾਣੀ ਦੇ ਅੰਦਰ ਜ਼ਿਕਰ ਕਰਦੇ ਨੇ ਜੀ, ਜਦੋਂ ਨਾਮ ਦਾ ਰਸ ਆ ਗਿਆ, ਰਾਮ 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 ਦਾ ਰਸ ਆ ਗਿਆ, ਉਹਦਾ ਜ਼ਿਕਰ ਕਰਦੇ ਨੇ। ਕੀ ਕਹਿੰਦੇ ਨੇ ਭਲਾ? ਬਾਬਾ ਫ਼ਰੀਦ ਜੀ ਕਹਿੰਦੇ ਮਾਂ ਤੇਰੀ ਸ਼ੱਕਰ ਦੇ ਵਿੱਚ ਅੱਜ ਵਾਲੀ ਸ਼ੱਕਰ ਦੇ ਵਿੱਚ ਅੰਤਰ ਤੇ ਕੁਛ ਫਰਕ ਲੱਗਿਆ ਮੈਨੂੰ। ਕਹਿੰਦੀ ਪੁੱਤ ਅਸਲ ਦੇ ਵਿੱਚ ਗੱਲ ਇਹ ਆ, ਪਹਿਲਾਂ ਤੇ ਸ਼ੱਕਰ ਮੈਂ ਰੱਖਦੀ ਸੀ, ਜੋ ਅੱਜ ਸ਼ੱਕਰ ਤੈਂ ਖਾਧੀ ਹੈ ਇਹ ਮੈਂ ਨਹੀਂ ਰੱਖੀ, ਜਿਹਦੀ ਬੰਦਗੀ ਕਰਦਾ ਨਾ, ਜਿਹਦੀ ਨਿਵਾਜ ਕਰਦਾ, ਅੱਜ ਸ਼ੱਕਰ ਉਹਨੇ ਰੱਖੀ ਹੈ। ਆਖੋ ਸਤਨਾਮ। ਅੱਜ ਸ਼ੱਕਰ ਉਹਨੇ ਦਿੱਤੀ ਹੈ।
ਤੇ ਬਾਬਾ ਫ਼ਰੀਦ ਜੀ ਦੀ ਮਾਂ ਫਿਰ ਟੈਸਟ ਲੈਂਦੀ ਹੈ ਬਈ ਆਪਣੇ ਪੁੱਤ ਦਾ, ਲੈਣਾ ਵੀ ਚਾਹੀਦਾ, ਫਰਜ਼ ਬਣਦਾ, ਮਾਂ ਟੀਚਰ ਹੈ, ਮਾਂ ਇੱਕ ਟੀਚਰ ਹੈ, ਆਪਣੇ ਬੱਚੇ ਦਾ ਟੈਸਟ ਲੈਣਾ ਚਾਹੀਦਾ। ਮਾਂ ਪੁੱਛਦੀ ਹੈ, ਪੁੱਤ ਫਿਰ ਅੱਜ ਵਾਲੀ ਸ਼ੱਕਰ ਦੇ ਵਿੱਚ ਆਨੰਦ ਕਿੰਨਾ ਕੁ ਹੈ? ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ, ਕਹੋ ਕਬੀਰ ਗੂੰਗੈ ਗੁੜ ਖਾਇਆ, ਕਹੋ ਕਬੀਰ ਗੂੰਗੈ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਭਗਤ ਜੀ ਕਹਿੰਦੇ, ਉਹ ਗੂੰਗੇ ਨੂੰ ਗੁੜ ਖਵਾ ਕੇ ਪੁੱਛੋ ਵੀ ਦੱਸ ਸਵਾਦ ਕਿੰਨਾ ਕੁ ਹੈ, ਗੂੰਗਾ ਦੱਸ ਨਹੀਂ ਸਕਦਾ। ਉਹਦੀ ਚਿਹਰੇ ਦੀ ਮਸਾਇਲ ਖੁਸ਼ੀ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ, ਉਹਦੀ ਚਿਹਰੇ ਦੀ ਰੌਣਕ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਵੀ ਇਹਨੂੰ ਆਨੰਦ ਆਇਆ, ਇਹਨੂੰ ਸਵਾਦ ਆਇਆ, ਉਹਦਾ ਚਿਹਰਾ ਦੱਸੇਗਾ। ਬਾਬਾ ਫ਼ਰੀਦ ਜੀ ਕਹਿੰਦੇ, ਮਾਂ, ਜੋ ਅੱਜ ਸਵਾਦ ਆਇਆ ਨਾ, ਅੱਜ ਦੇ ਸਵਾਦ ਦਾ ਬਿਆਨ ਮੈਂ ਇੰਜ ਕਰਦਾ। ਬਾਬਾ ਫ਼ਰੀਦ ਜੀ ਕਹਿੰਦੇ, ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨ ਪੁੱਜਨ ਤੁਧ। ਮੰਨਿਆ ਮਾਂ, ਸ਼ੱਕਰ ਮਿੱਠੀ ਸੀ, ਖੰਡ ਮਿੱਠੀ ਹੈ, ਮੰਨਿਆ। ਸ਼ੱਕਰ ਖੰਡ ਨਿਵਾਤ ਗੁੜ, ਗੁੜ ਮਿੱਠਾ ਹੈ, ਮੱਝ ਦਾ ਦੁੱਧ ਮਿੱਠਾ ਹੈ, ਸਾਰੇ ਪਦਾਰਥ ਮਿੱਠੇ ਨੇ, ਪਰ ਅੱਜ ਜੋ ਮੈਨੂੰ ਸਵਾਦ ਆਇਆ ਹੈ, ਰੱਬ ਦਾ ਨਾਮ, ਰੱਬ ਦੀ ਬੰਦਗੀ, ਰੱਬ ਦੇ ਨਾਮ ਦੀ ਖੁਰਾਕ ਇੰਨੀ ਮਿੱਠੀ ਹੈ ਕਿ ਮੈਥੋਂ ਬੋਲ ਕੇ ਦੱਸਿਆ ਨਹੀਂ ਜਾ ਸਕਦਾ।